ਵੀਰੋ, ਇਨਸਾਫ ਦੀ ਜਿੱਤ। ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ ਸਾਹਿਬ ਤੇ ਜਿਹੜਾ ਸਰਕਾਰ ਨੇ ਇੱਕ ਝੂਠਾ ਪਰਚਾ ਤਿੰਨ ਸੌ ਸੱਤ ਦਾ ਦਰਜ ਕੀਤਾ ਸੀ, ਅੱਜ ਉਹਨਾਂ ਨੂੰ ਤਰਨਤਾਰਨ ਦੀ ਕੋਰਟ ਨੇ ਐਂਟੀਸਪੇਟਰੀ ਬੇਲ ਦੇ ਦਿੱਤੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਸਰਕਾਰਾਂ ਜਿੰਨਾ ਮਰਜ਼ੀ ਧੱਕਾ ਕਰ ਲੈਣ, ਸ਼੍ਰੋਮਣੀ ਅਕਾਲੀ ਦਲ ਲੜਾਈ ਲੜਨ ਦੇ ਮੋਡ 'ਚ ਹੈ ਤੇ ਜੁਡੀਸ਼ੀਅਲ ਸਿਸਟਮ ਤੇ ਸਾਨੂੰ ਪੂਰਨ ਭਰੋਸਾ, ਕਿਉਂਕਿ ਸਰਕਾਰ ਤਾਂ ਧੱਕੇਸ਼ਾਹੀ ਕਰ ਸਕਦੀ ਹੈ, ਪਰ ਐਸੇ ਝੂਠੇ ਕੇਸ ਜਦੋਂ ਜੁਡੀਸ਼ੀਅਲ ਕਸੌਟੀ ਤੇ ਜਾਂਦੇ ਨੇ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਤੇ ਜਦੋਂ ਤਰਾਜ਼ੂ ਦੇ ਵਿੱਚ ਤੁਲਦੇ ਨੇ, ਉੱਥੇ ਇਨਸਾਫ ਹੁੰਦਾ। ਸਾਡਾ ਸਿਰ ਝੁਕਦਾ ਅਦਾਲਤਾਂ ਅੱਗੇ, ਜਿਨ੍ਹਾਂ ਨੇ ਇੱਕ ਵਾਰੀ ਫੇਰ ਇਨਸਾਫ ਕਰਕੇ ਸਰਕਾਰ ਦੇ ਝੂਠ ਨੂੰ ਕੋਰਟ ਦੇ ਵਿੱਚ ਮੂਧੇ ਮੂੰਹ ਸਿੱਟਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵੀਰੋ, ਇਨਸਾਫ ਦੀ ਜਿੱਤ। ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਗਿੱਲ ਸਾਹਿਬ ਤੇ ਜਿਹੜਾ ਸਰਕਾਰ ਨੇ ਇੱਕ ਝੂਠਾ ਪਰਚਾ ਤਿੰਨ ਸੌ ਸੱਤ ਦਾ ਦਰਜ ਕੀਤਾ ਸੀ, ਅੱਜ ਉਹਨਾਂ ਨੂੰ ਤਰਨਤਾਰਨ ਦੀ ਕੋਰਟ ਨੇ ਐਂਟੀਸਪੇਟਰੀ ਬੇਲ ਦੇ ਦਿੱਤੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਸਰਕਾਰਾਂ ਜਿੰਨਾ ਮਰਜ਼ੀ ਧੱਕਾ ਕਰ ਲੈਣ, ਸ਼੍ਰੋਮਣੀ ਅਕਾਲੀ ਦਲ ਲੜਾਈ ਲੜਨ ਦੇ ਮੋਡ 'ਚ ਹੈ ਤੇ ਜੁਡੀਸ਼ੀਅਲ ਸਿਸਟਮ ਤੇ ਸਾਨੂੰ ਪੂਰਨ ਭਰੋਸਾ, ਕਿਉਂਕਿ ਸਰਕਾਰ ਤਾਂ ਧੱਕੇਸ਼ਾਹੀ ਕਰ ਸਕਦੀ ਹੈ, ਪਰ ਐਸੇ ਝੂਠੇ ਕੇਸ ਜਦੋਂ ਜੁਡੀਸ਼ੀਅਲ ਕਸੌਟੀ ਤੇ ਜਾਂਦੇ ਨੇ, ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਤੇ ਜਦੋਂ ਤਰਾਜ਼ੂ ਦੇ ਵਿੱਚ ਤੁਲਦੇ ਨੇ, ਉੱਥੇ ਇਨਸਾਫ ਹੁੰਦਾ। ਸਾਡਾ ਸਿਰ ਝੁਕਦਾ ਅਦਾਲਤਾਂ ਅੱਗੇ, ਜਿਨ੍ਹਾਂ ਨੇ ਇੱਕ ਵਾਰੀ ਫੇਰ ਇਨਸਾਫ ਕਰਕੇ ਸਰਕਾਰ ਦੇ ਝੂਠ ਨੂੰ ਕੋਰਟ ਦੇ ਵਿੱਚ ਮੂਧੇ ਮੂੰਹ ਸਿੱਟਿਆ।